ਆਹ ਵੀਡੀਓ ਮੇਰੀ ਉਹਨਾਂ ਸਾਰੀਆਂ ਹੀ ਸਤਿਕਾਰਯੋਗ ਭੈਣਾਂ ਲਈ ਆ, ਜਿਹੜੀਆਂ ਭੈਣਾਂ ਮੇਰੀਆਂ ਜਾਂ ਸਾਡੀਆਂ ਕੋਈ ਵੀ ਉਮਰ ਦੇ ਮੁਤਾਬਕ ਰਿਸ਼ਤਾ ਹੋਵੇ, ਜਿਹੜੀਆਂ ਆਹ ਕਰੀਮ ਲਾਉਂਦੀਆਂ ਨੇ ਜਾਂ ਆਪਣੀ ਅਲਮਾਰੀ ਵਿੱਚ ਰੱਖਦੀਆਂ ਨੇ, ਉਹਨਾਂ ਦਾ ਚਿਹਰਾ ਛੇਤੀ ਬਜ਼ੁਰਗ ਤੇ ਬੁੱਢੜਾ ਬੁੱਢੜਾ ਨਜ਼ਰ ਆਉਣ ਲੱਗ ਪੈਂਦਾ। ਤੁਸੀਂ ਵੇਖਿਆ ਹੋਣਾ ਕਿ 25 ਤੋਂ 40 ਸਾਲ ਦੀ ਉਮਰ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਇੱਕ ਅਜਿਹੀ ਕਰੀਮ ਲਾਉਂਦੀਆਂ ਨੇ। ਉਹਨਾਂ ਦਾ ਮਕਸਦ ਹੁੰਦਾ ਕਿ ਸ਼ਾਇਦ ਉਹਨਾਂ ਦੇ ਚਿਹਰੇ ਤੇ ਗਲੋ ਆ ਜਾਵੇਗਾ, ਚਿਹਰਾ ਉਹਨਾਂ ਦਾ ਸੋਹਣਾ ਹੋ ਜਾਵੇਗਾ। ਵੇਖੋ, ਚਿਹਰਾ ਹਰ ਇੱਕ ਦਾ ਸੋਹਣਾ ਹੋਣਾ ਚਾਹੀਦਾ ਤੇ ਚਿਹਰਾ ਰੱਬ ਸੋਹਣਾ ਸਾਰਿਆਂ ਨੂੰ ਸੋਹਣਾ ਹੀ ਦਿੰਦਾ ਆ। ਦੂਜੀ ਗੱਲ ਤੇ ਇਹ ਵੀ ਆ, ਲੇਕਿਨ ਜਦੋਂ ਕੁਝ ਔਰਤਾਂ, ਕੁਝ ਕੁੜੀਆਂ ਜਾਂ ਉਮਰ ਉਹਨਾਂ ਦੀ 25 ਤੋਂ 40 ਸਾਲ ਚ ਆ, ਤਾਂ ਇੱਕ ਅਜਿਹੀ ਕਰੀਮ ਲਾਉਂਦੀਆਂ ਨੇ ਜਿਹਦੇ ਨਾਲ ਉਹਨਾਂ ਦਾ ਚਿਹਰਾ ਬਹੁਤ ਛੇਤੀ ਬਜ਼ੁਰਗ ਬਜ਼ੁਰਗ ਨਜ਼ਰ ਆਉਣ ਲੱਗ ਪੈਂਦਾ ਕੁਝ ਸਾਲਾਂ ਤੋਂ ਬਾਅਦ। ਤੇ ਉਹਦੇ ਨਾਲ ਉਹਨਾਂ ਦੇ ਜਿਹੜੀਆਂ ਨੇ ਝੁਰੜੀਆਂ ਵੀ ਚਿਹਰੇ ਤੇ ਬਹੁਤ ਜ਼ਿਆਦਾ ਪੈਣ ਲੱਗ ਪੈਂਦੀਆਂ ਨੇ, ਉਹਨਾਂ ਦੇ ਚਿਹਰੇ ਦਾ ਗਲੋ ਉਹ ਨਹੀਂ ਰਹਿੰਦਾ ਜਿਹੜਾ ਹੋਣਾ ਚਾਹੀਦਾ ਆ। ਫਿਰ ਉਹ ਕੀ ਕੀਤਾ ਜਾਵੇ? ਤੁਸੀਂ ਵੇਖਿਆ ਹੋਣਾ ਕਿ ਜਿਹੜਾ ਗਲੋ ਦਾ ਸੰਬੰਧ ਆ ਸਰੀਰ ਤੇ, ਚਿਹਰੇ ਦੀ ਖੂਬਸੂਰਤੀ ਦਾ ਸੰਬੰਧ ਆ, ਉਹਦਾ ਮੁੱਖ ਕਾਰਨ ਤਾਂ ਸਾਡੇ ਸਰੀਰ ਦੇ ਨਾਲ ਹੁੰਦਾ ਆ ਕਿ ਅਸੀਂ ਕੀ ਖਾਂਦੇ ਆ, ਅਸੀਂ ਕੀ ਪੀਂਦੇ ਆ। ਜੇ ਅਸੀਂ ਇਹ ਜਿਹੜੀਆਂ ਲੜਕੀਆਂ ਜਾਂ ਔਰਤਾਂ ਇਹ ਸੋਚਦੀਆਂ ਨੇ ਕਿ ਸ਼ਾਇਦ ਕਰੀਮ ਲਾਇਆਂ ਮੇਰੇ ਚਿਹਰੇ ਤੇ ਗਲੋ ਆ ਜਾਵੇਗਾ, ਇਹ ਫਿਰ ਗਲਤ ਹੀ ਸਾਬਤ ਹੁੰਦਾ ਆ। ਜਿਹੜੀਆਂ ਭੈਣਾਂ ਮੇਰੀਆਂ ਚਾਹੁੰਦੀਆਂ ਨੇ ਕਿ ਚਿਹਰੇ ਤੇ ਗਲੋ ਆਵੇ, ਉਹ ਆਪਣੀ ਖਾਣ ਪੀਣ ਦੀਆਂ ਆਦਤਾਂ ਇਸ ਉਮਰ ਵਿੱਚ ਸਭ ਤੋਂ ਵਧੀਆ ਰੱਖਣ। ਸਭ ਤੋਂ ਪਹਿਲਾਂ ਤਾਂ ਉਹ ਤੇਜ਼ ਮਿਰਚ ਮਸਾਲਿਆਂ ਤੋਂ ਪਰਹੇਜ਼ ਕਰਨ, ਤਲੀਆਂ ਚੀਜ਼ਾਂ ਤੋਂ ਪਰਹੇਜ਼ ਕਰਨ। ਨਾਲ ਦੀ ਨਾਲ ਹੀ ਹੋ ਸਕੇ ਤਾਂ ਉਹਨਾਂ ਨੂੰ ਕੁਝ ਠੰਡੀਆਂ ਵਸਤੂਆਂ, ਜਿਵੇਂ ਦਹੀਂ ਹੋ ਗਿਆ, ਲੱਸੀ ਹੋ ਗਈ ਜਾਂ ਇਹੋ ਜਿਹੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ। ਨਾਲ ਦੀ ਨਾਲ ਉਹਨਾਂ ਦਾ ਜਿਹੜਾ ਭਾਰ ਆ, ਉਹਨਾਂ ਦੀ ਉਮਰ ਮੁਤਾਬਕ ਹੋਣਾ ਚਾਹੀਦਾ। ਕਈ ਵਾਰ ਅਸੀਂ ਕੀ ਵੇਖਦੇ ਹਾਂ, ਕਈ ਲੜਕੀਆਂ ਬਹੁਤ ਪਤਲੀਆਂ ਹੁੰਦੀਆਂ ਸਰੀਰ ਦੀਆਂ, ਯਾਨੀ ਕਿ ਉਹਨਾਂ 'ਚ ਬਹੁਤੀ ਤਾਕਤ ਨਹੀਂ ਹੁੰਦੀ। ਉਹਨਾਂ ਕਰੀਮਾਂ ਲਾਉਣ ਦੇ ਨਾਲ ਸਿਰਫ ਕੁਝ ਸਮੇਂ ਤੱਕ ਹੀ ਉਹ ਹੁੰਦੀਆਂ ਨੇ, ਲੇਕਿਨ ਜਦੋਂ ਅਸੀਂ ਜ਼ਿਆਦਾ ਕਰੀਮਾਂ ਕੁੜੀਆਂ ਵਰਤਦੀਆਂ ਨੇ, ਔਰਤਾਂ ਵਰਤਦੀਆਂ ਨੇ, ਫਿਰ ਕੀ ਹੁੰਦਾ ਕਿ ਉਹਨਾਂ ਦਾ ਜਿਹੜਾ ਚਿਹਰਾ ਆ, ਉਹ ਡਰਾਈ ਹੋਣਾ ਸ਼ੁਰੂ ਹੋ ਜਾਂਦਾ, ਯਾਨੀ ਕਿ ਸਕਿਨ ਜਿਹੜੀ ਆ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ, ਸੁੱਕਣ ਲੱਗ ਪੈਂਦੀ ਆ। ਤੇ ਸਕਿਨ ਨੂੰ ਜਦੋਂ ਅਸੀਂ ਬਾਰ-ਬਾਰ ਕੈਮੀਕਲਾਂ ਵਾਲੀਆਂ ਕਰੀਮਾਂ ਲਾਵਾਂਗੇ ਤੇ ਕੁਦਰਤੀ ਗੱਲ ਹੈ ਕਿ ਸਕਿਨ ਦਾ ਨੁਕਸਾਨ ਹੋਵੇਗਾ ਹੀ ਹੋਵੇਗਾ। ਫਿਰ ਜਿਹੜੀ ਸਕਿਨ ਆ, ਉਹ ਬਜ਼ੁਰਗ ਬਜ਼ੁਰਗ ਆਉਣ ਲੱਗ ਪੈਂਦੀ ਆ। ਕਰੀਮਾਂ ਤੋਂ ਬਾਅਦ ਫਿਰ ਤੇਲ ਨਾਲ ਲਗਾਉਣੇ ਪੈਂਦੇ ਨੇ। ਇਹਦਾ ਮਤਲਬ ਹੈ ਕਿ ਉਹ ਚੋਂ ਕੁਦਰਤੀ ਜਿਹੜਾ ਰੰਗ ਆ, ਕੁਦਰਤੀ ਗਲੋ ਆ, ਉਹ ਕਰੀਮਾਂ ਜਿਹੜੀਆਂ ਸੋਖ ਲੈਂਦੀਆਂ ਨੇ। ਤੇ ਕਰੀਮਾਂ ਜਦੋਂ ਫਿਰ ਉਹ ਇੰਨਾ ਸੋਖਦੀਆਂ ਨੇ, ਫਿਰ ਕਈ ਵਾਰਾਂ ਕਈਆਂ ਦੇ ਚਿਹਰੇ ਤੇ ਉੱਪਰ ਛੇਤੀ ਝੁਰੜੀਆਂ ਪੈਣ ਲੱਗ ਪੈਂਦੀਆਂ ਨੇ। ਉਹ ਵੱਧ ਤੋਂ ਵੱਧ ਖਰਚਾ ਕਰੀਮਾਂ ਤੇ ਲਾਉਂਦੀਆਂ ਨੇ। ਮੇਰੀ ਉਹਨਾਂ ਭੈਣਾਂ ਨੂੰ ਬੇਨਤੀ ਆ ਕਿ ਬੇਸ਼ੱਕ ਕਰੀਮ ਤੁਸੀਂ ਲਾਓ, ਜਿਹੜੀ ਵੀ ਤੁਸੀਂ ਲਾਉਣਾ ਚਾਹੁੰਦੇ ਲੋੜ ਮੁਤਾਬਕ, ਲੇਕਿਨ ਨਾਲ ਆਪਣੀ ਖੁਰਾਕ ਦਾ ਖਿਆਲ ਰੱਖੋ। ਜਿਵੇਂ ਫਰੂਟ ਹੋ ਗਏ, ਸੀਜ਼ਨ ਦੇ ਮੁਤਾਬਕ ਫਲ ਹੋ ਗਏ, ਸਹੀ ਸੀਜ਼ਨ ਦੇ ਮੁਤਾਬਕ ਸਬਜ਼ੀਆਂ ਹੋ ਗਈਆਂ। ਆਪਣਾ ਭਾਰ ਵੇਖੋ, ਤੁਹਾਡਾ ਭਾਰ ਬਹੁਤਾ ਘੱਟ ਤੇ ਨਹੀਂ ਆ, ਬਹੁਤਾ ਵੱਧ ਤੇ ਨਹੀਂ ਰਿਹਾ।
ਜੇ ਤੁਸੀਂ ਆਪਣਾ ਭਾਰ ਨਾ ਵਧਣ ਦਓਗੇ, ਨਾ ਘਟਣ ਦਵੋਗੇ, ਫਿਰ ਤੁਸੀਂ ਲਗਭਗ ਲੰਬੀ ਉਮਰ ਤੱਕ ਹਮੇਸ਼ਾ ਤੁਹਾਡਾ ਚਿਹਰਾ ਜਿਹੜਾ ਗਲੋ ਰਵੇਗਾ, ਚਿਹਰੇ ਤੇ ਰੌਣਕ ਰਵੇਗੀ। ਜਿੰਨੇ ਵੀ ਤੁਸੀਂ ਮਰਦ ਵੇਖ ਲਓ, ਜਿਨ੍ਹਾਂ ਦੇ ਆਪਣੇ ਸਰੀਰ ਦੀ ਫਿਟਨੈਸ ਰੱਖਦੇ ਨੇ ਜਿਹੜੇ ਲੋਕ, ਉਹਨਾਂ ਦਾ ਤੁਸੀਂ, ਉਹ ਕਿਹੜੀਆਂ ਕਰੀਮਾਂ ਲਾਉਂਦੇ ਨੇ, ਉਹ ਚਿਹਰਾ ਉਹਨਾਂ ਦਾ ਹਮੇਸ਼ਾ ਗਲੋ ਰਹਿੰਦਾ ਆ, ਸੋਹਣਾ ਰਹਿੰਦਾ, ਉਹਨਾਂ ਦੀ ਝੁਰੜੀਆਂ ਨਹੀਂ ਪੈਂਦੀਆਂ, ਦਾਗ ਧੱਬੇ ਨਹੀਂ ਪੈਂਦੇ, ਉਹ ਬੁੱਢੇ ਨਹੀਂ ਲੱਗਦੇ। ਜਿਹੜੀਆਂ ਇਸੇ ਤਰ੍ਹਾਂ ਸਾਡੀਆਂ ਭੈਣਾਂ ਆਪਣੀ ਖੁਰਾਕ ਵੱਲ ਧਿਆਨ ਦਿੰਦੀਆਂ ਨੇ, ਚੰਗਾ ਖਾਂਦੀਆਂ ਨੇ, ਤਲੀਆਂ ਚੀਜ਼ਾਂ ਤੋਂ ਪਰਹੇਜ਼ ਕਰਦੀਆਂ ਨੇ, ਮਿੱਠੇ ਜ਼ਹਿਰ ਤੋਂ, ਜਿਹਨੂੰ ਕੋਲਡ ਡਰਿੰਕ ਕਹਿੰਦੇ, ਉਹ ਤੋਂ ਦੂਰੀ ਬਣਾ ਕੇ ਰੱਖਦੀਆਂ ਨੇ, ਜਾਂ ਬਹੁਤ ਲੋੜ ਮੁਤਾਬਕ ਲੂਣ ਹੀ ਖਾਂਦੀਆਂ ਨੇ, ਜ਼ਿਆਦਾ ਨਹੀਂ ਖਾਂਦੀਆਂ, ਫਲ ਫਰੂਟ ਨੂੰ ਤਰਜੀਹ ਦਿੰਦੀਆਂ ਨੇ, ਦਹੀਂ ਖਾਂਦੀਆਂ ਨੇ ਤੇ ਆਪਣੀ ਸਿਹਤ ਦਾ ਖਿਆਲ ਰੱਖਦੀਆਂ ਨੇ, ਉਹ ਭੈਣਾਂ ਜਿਹੜੀਆਂ ਨੇ ਜਾਂ ਉਹ ਔਰਤਾਂ ਨੇ, ਉਹਨਾਂ ਦਾ ਚਿਹਰਾ ਹਮੇਸ਼ਾ ਜਵਾਨ ਜਵਾਨ ਨਜ਼ਰ ਆਉਂਦਾ ਆ। ਹਰੇਕ ਦਾ ਚਿਹਰਾ ਜਵਾਨ ਜਵਾਨ ਤੇ ਸੋਹਣਾ ਹੋਣਾ ਚਾਹੀਦਾ। ਸੋਹਣਾ ਹੋਣ ਦਾ ਮਤਲਬ ਕੋਈ ਮਾੜਾ ਨਹੀਂ ਹੁੰਦਾ। ਸੋਹਣਾ ਤਾਂ ਕੁਦਰਤ ਨੇ ਤੇ ਸਾਨੂੰ ਸਾਰਿਆਂ ਨੂੰ ਸੋਹਣਾ ਪੈਦਾ ਕੀਤਾ ਨੇ, ਚਾਹੇ ਉਹ ਕੋਈ ਛੋਟੇ ਕੱਦ ਦਾ, ਕੋਈ ਵੱਡੇ ਕੱਦ ਦਾ, ਚਾਹੇ ਕਿਸੇ ਦੀ ਸਕਿਨ ਵਾਈਟ ਆ, ਕਿਸੇ ਦੀ ਥੋੜ੍ਹੀ ਡਾਰਕ ਆ, ਇਹ ਕੁਦਰਤ ਨੇ ਸਾਰਿਆਂ ਨੂੰ ਸੋਹਣੇ ਬਣਾਇਆ। ਪਰ ਆਪਾਂ ਆਪਣੇ ਸੁਹੱਪਣ ਨੂੰ ਜਾਅਲੀ ਨਾ ਬਣਾਈਏ। ਬਹੁਤ ਸਾਰੀਆਂ ਭੈਣਾਂ ਨੇ ਬਹੁਤ ਸਾਰੀਆਂ ਕਰੀਮਾਂ ਲਾ ਲਾ ਕੇ ਆਪਣੇ ਘਰ ਭਰੇ ਹੋਏ ਨੇ, ਅਲਮਾਰੀਆਂ ਭਰੀਆਂ ਹੋਈਆਂ ਨੇ, ਜਿਹਨੂੰ ਮੇਕਅਪ ਸਿਸਟਮ ਕਹਿ ਦਿੰਦੇ ਆਪਾਂ, ਕਹਿ ਲਓ ਸੈੱਟ ਕਹਿ ਦਿੰਦੇ ਨੇ, ਉਹਦੇ 'ਚ ਇੰਨੀਆਂ ਜ਼ਿਆਦਾ ਕਰੀਮਾਂ ਨੇ, ਉਹ ਇੰਨੀਆਂ ਜ਼ਿਆਦਾ ਕਰੀਮਾਂ ਸਾਡੇ ਚਿਹਰੇ ਦਾ ਬੇੜਾ ਗਰਕ ਕਰ ਦੇਣਗੀਆਂ। ਤੇ ਤੁਸੀਂ ਅਕਸਰ ਵੇਖਿਆ ਹੋਣਾ ਕਿ 40 ਕੁ ਸਾਲ ਤੋਂ ਬਾਅਦ ਬਹੁਤ ਸਾਰੀਆਂ ਔਰਤਾਂ ਦਾ ਚਿਹਰਾ ਬਹੁਤ ਹੀ ਹੋਰ ਤਰ੍ਹਾਂ ਦਾ ਹੋ ਜਾਂਦਾ ਹੈ। ਉਹਦਾ ਕਾਰਨ ਇਹ ਹੈ ਕਿ ਉਹਨਾਂ ਨੇ ਅੰਦਰੂਨੀ ਤੌਰ ਤੇ ਆਪਣਾ ਗਲੋ ਨਹੀਂ ਪੈਦਾ ਕੀਤਾ। ਖੁਸ਼ ਰਹਿਣਾ ਚਾਹੀਦਾ, ਹਮੇਸ਼ਾ ਪ੍ਰਸੰਨ ਰਹਿਣਾ ਚਾਹੀਦਾ ਆ। ਬਹੁਤ ਸਾਰੀਆਂ ਅਜਿਹੀਆਂ ਨੈਗੇਟਿਵ ਐਨਰਜੀਆਂ ਤੋਂ ਦੂਰ ਰਹਿਣਾ ਚਾਹੀਦਾ ਜੋ ਸਾਡੇ ਸਰੀਰ 'ਚ ਵਿਗਾੜ ਪੈਦਾ ਕਰਦੀਆਂ ਨੇ। ਤੁਸੀਂ ਮੇਰਾ ਸਾਰੇ ਆਪਣਾ ਪਰਿਵਾਰ ਹੋ। ਮੈਂ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਦੱਸਣਾ ਚਾਹੁੰਦਾ ਹਾਂ ਹਰ ਵੀਡੀਓ ਵਿੱਚ, ਤਾਂ ਕਿ ਮੇਰੇ ਪਰਿਵਾਰ ਨੂੰ ਸਮਾਂ ਰਹਿੰਦਿਆਂ ਸੁਚੇਤ ਹੋ ਜਾਣ ਤੇ ਉਹਨਾਂ ਨੂੰ ਵਧੀਆ ਉਮਰ ਭੋਗਣ ਦਾ, ਸਿਹਤਮੰਦ ਜ਼ਿੰਦਗੀ ਜੀਉਣ ਦਾ ਮੌਕਾ ਮਿਲ ਜਾਵੇ। ਆਓ ਆਪਾਂ ਰਲ ਮਿਲ ਕੇ ਇਹਨਾਂ ਗੱਲਾਂ ਵੱਲ ਧਿਆਨ ਦਈਏ। ਜਿੰਨਾ ਆਪਾਂ ਕਰੀਮਾਂ ਤੇ ਪੈਸੇ ਖਰਚਦੇ ਹਾਂ, ਓਨਾ ਆਪਣੀ ਖੁਰਾਕ ਵੱਲ ਦਈਏ, ਤਾਂ ਕਿ ਸਾਡਾ ਅੰਦਰੂਨੀ ਗਲੋ ਜਿਹੜਾ, ਸਾਡੀ ਜਦੋਂ ਸਰੀਰ 'ਚ ਸਾਡੇ 'ਚ ਪੋਜ਼ਿਟਿਵ ਐਨਰਜੀ ਰਵੇਗੀ, ਸਾਡੇ ਸਰੀਰ 'ਚ ਬਲੱਡ ਵਧੀਆ ਰਵੇਗਾ, ਪੂਰਾ ਰਵੇਗਾ, ਮਸਲਸ ਵਧੀਆ ਰਹਿਣਗੇ, ਤਾਂ ਫਿਰ ਕੁਦਰਤੀ ਗੱਲ ਆ ਕਿ ਸਾਡੇ ਚਿਹਰੇ ਤੇ ਗਲੋ ਬਣਿਆ ਰਵੇਗਾ। ਸਾਨੂੰ ਕਰੀਮਾਂ ਦੀ ਲੋੜ ਨਹੀਂ ਆ। ਆਪਾਂ ਖਾਲੀ ਸਾਬਣ ਨਾਲ ਮੂੰਹ ਧੋ ਕੇ ਵੀ ਤੇ ਛੋਟਾ ਮੋਟੀ ਕਰੀਮ ਲਾ ਕੇ ਵੀ ਬਹੁਤ ਸੋਹਣੇ ਲੱਗਾਂਗੇ। ਤੇ ਜਿਹੜੇ ਚੰਗੇ ਲੋਕ ਨੇ, ਅਮੀਰ ਲੋਕ ਨੇ, ਉਹ ਇਹਨਾਂ ਗੱਲਾਂ ਦਾ ਬਹੁਤ ਖਿਆਲ ਰੱਖਦੇ ਨੇ। ਬਾਕੀ ਹਰ ਭੈਣ ਭਰਾ ਦੀ ਆਪਣੀ ਮਰਜ਼ੀ ਆ। ਤੁਸੀਂ ਮੇਰਾ ਪਰਿਵਾਰ ਹੋ, ਮੈਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ, ਜਿਹਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਵੀ ਕਰਦਾ ਹਾਂ।